ਜਬ ਹਮ ਹੋਤੇ, ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਬ ਤੂੰ ਹੀ ਮੈਂ ਨਾਹੀ। ਮਾਧਵੇ, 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 ਕਿਆ ਕਹੀਐ ਭ੍ਰਮ ਐਸਾ।
ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ, ਹੋਏ ਨ ਤੈਸਾ, ਹੋਏ ਨ ਤੈਸਾ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਜਬ ਤੂ ਹੀ ਮੈਂ ਨਾਹੀ। ਨਰਪਤ ਏਕ ਸਿੰਘਾਸਨ ਸੋਇਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛਰਤ ਦੁਖ ਪਾਇਆ। ਅਛਤ ਰਾਜ ਵਿਛਰਤ ਦੁਖ ਪਾਇਆ। ਸੋ ਗਤ ਭਈ ਹਮਾਰੀ, ਸੋ ਗਤ ਭਈ ਹਮਾਰੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਰਾਜ ਭੁਯੰਗ ਪਰਸੰਗ ਜੈਸੇ ਹੈ। ਰਾਜ ਭੁਯੰਗ ਪਰਸੰਗ ਜੈਸੇ ਹੈ, ਅਬ ਕਛ ਮਰਮ ਜਣਾਇਆ। ਅਬ ਕਛ ਮਰਮ ਜਣਾਇਆ। ਅਨਕ ਕਟਕ ਜੈਸੇ ਕੂਲ ਪਰੇ।
ਅਨਕ ਕਟਕ ਜੈਸੇ ਫੂਲ ਪਰੇ। ਅਬ ਕਹਤੇ ਕਹਿਨ ਨ ਆਇਆ, ਅਬ ਕਹਤੇ ਕਹਿਨ ਨ ਆਇਆ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਓਧਦ, ਅਨਲ ਅਗਮ ਜੈਸੇ ਲਹਿਰ ਮੈਂ ਓਧਦ। ਜਲ ਕੇਵਲ ਜਲ ਮਾਹੀ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਸਰਬੈ ਏਕ ਅਨੇਕੈ ਸੁਆਮੀ।
ਸਰਬੇ ਏਕ, ਸਰਬੇ ਏਕ ਅਨੇਕੈ ਸੁਆਮੀ, ਅਨੇਕੈ ਸੁਆਮੀ, ਅਨੇਕੈ।
ਸਰਬੈ ਏਕ ਅਨੇਕੈ ਸੁਆਮੀ।
ਸਰਬੈ ਏਕ, ਸਰਬੈ ਏਕ, ਸਰਬੈ ਏਕ ਅਨੇਕੈ ਸੁਆਮੀ।
ਸੁਆਮੀ। ਸਰਬੈ ਏਕ ਅਨੇਕੈ ਸੁਆਮੀ। ਸੁਆਮੀ। ਸਰਬੈ ਏਕ ਅਨੇਕੈ, ਸਰਬੈ ਏਕ ਅਨੇਕ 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 ਸਰਬੈ ਏਕ
ਅਨੇਕ ਸੁਆਮੀ।
ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸਹਜੇ ਹੋਏ ਸੋ ਹੋਈ। ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਧਦ,
ਅਨਲ ਅਗੰਮ
ਜੈਸੇ ਲਹਿਰ ਮੈਂ ਓਧਦ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਬ ਤੂੰ ਹੀ ਮੈਂ ਨਾਹੀ। ਤੂੰ ਤੂੰ ਕਰਤਾ ਤੂੰ ਹੁਆ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਰਸਨਾ ਜਪਤੀ ਤੂੰ ਹੀ ਤੂੰ ਹੀ, ਰਸਨਾ ਜਪਤੀ ਤੂੰ ਹੀ ਤੂੰ ਹੀ। ਮਾਤ ਗਰਭ ਆਪਨ ਪ੍ਰਿਤਪਾਲਕ, ਮ੍ਰਿਤ ਮੰਡਲ ਇਕ ਤੂੰ ਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਅਬ ਤੂੰ ਹੀ ਮੈਂ ਨਾਹੀ।
ਜਬ ਹਮ ਹੋਤੇ ਤਬ ਤੂੰ ਨਾਹੀ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਈਂਘੇ ਨਿਰਗੁਣ ਊਂਘੇ ਸਰਗੁਣ,
ਕੇਲ ਕਰਤ ਵਿੱਚ ਸੁਆਮੀ ਮੇਰਾ।
ਜਬ ਹਮ ਹੋਤੇ ਤਬ ਤੂੰ ਨਾਹੀ,
ਅਬ ਤੂੰ ਹੀ ਮੈਂ ਨਾਹੀ।
ਮੇਰਾ ਮੁਝ ਮੈਂ ਕੁਛ ਨਹੀਂ,
ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਜਬ ਹਮ ਹੋਤੇ ਤਬ ਤੂੰ ਨਾਹੀ, ਤਬ ਤੂੰ ਨਾਹੀ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਇਹ ਜਦੋਂ ਸਤਿਗੁਰ ਪ੍ਰਕਾਸ਼ਮਾਨ ਹੋਏ, ਇਹ ਹੁਕਮ ਬਖਸ਼ਿਸ਼ ਕੀਤਾ ਤੇ ਸੋਚਿਆ ਇਸ ਹੁਕਮ ਨੂੰ ਦ੍ਰਿੜ ਕਰ ਲਈਏ ਕੀਰਤਨ ਰੂਪ ਦੇ ਵਿੱਚ, ਸ਼ਬਦ ਰੂਪ ਵਿੱਚ। ਰਵਿਦਾਸ ਜੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਤੱਕ ਤੇ ਧਿਆਨ ਆਪਣੇ ਵੱਲ ਸੀ, ਉਦੋਂ ਮੈਂ, ਮੈਂ, ਆਪਣੀ ਗੱਲ। ਪਰ ਇਤਨਾ ਅਭਿਆਸ ਕੀਤਾ, ਇਤਨਾ ਸੁਰਤ ਨੂੰ ਜੋੜ ਲਿਆ ਸ਼ਬਦ ਦੇ ਨਾਲ, ਮੰਤਰ ਇਤਨਾ ਜਾਪ ਕੀਤਾ, ਜਪਦੇ ਜਪਦੇ ਉਹ ਜਪ ਹੀ ਜਾਪ ਬਣ ਗਿਆ, ਅਜਪਾ ਜਾਪ ਬਣ ਗਿਆ। ਫਿਰ ਸੁਰਤ ਜੋ ਮੈਂ ਮੈਂ ਕਰਦੀ ਸੀ, ਹੁਣ ਤੂੰ ਜੋ ਵਿੱਚ ਆ ਕੇ ਵਸ ਗਿਆ, ਹੁਣ ਤੂੰ ਹੋ ਗਿਆ ਹੈ, ਤੂੰ ਹੈ। ਜਦੋਂ ਕਿਸੇ ਨਾਲ ਪਿਆਰ ਹੋਵੇ, ਬੰਦਾ ਉਹਦੀ ਗੱਲ ਕਰਦਾ ਹੈ, ਬਾਰ-ਬਾਰ ਧਿਆਨ ਜਾਂਦਾ ਹੈ ਨਾ ਉਧਰ। ਇਹ ਚਾਹੇ ਦੁਨਿਆਵੀ ਪਿਆਰ ਹੋਵੇ ਤੇ ਚਾਹੇ ਰੱਬੀ ਪਿਆਰ ਹੋਵੇ, ਭਾਵੇਂ ਇਸ਼ਕ ਹਕੀਕੀ ਹੋਵੇ ਤੇ ਭਾਵੇਂ ਇਸ਼ਕ ਮਿਜ਼ਾਜੀ ਹੋਵੇ, ਜਦੋਂ ਪਿਆਰ ਹੋਵੇ ਤੇ ਬੰਦਾ ਦੂਸਰੇ ਦੀ ਗੱਲ ਕਰਦਾ, ਆਪਣੇ ਪਿਆਰੇ ਦੀ ਗੱਲ ਕਰਦਾ ਹੈ, ਉਹਦਾ ਦਿਲ ਕਰਦਾ ਹੈ ਵਾਰ-ਵਾਰ ਗੱਲ ਕਰਾਂ। ਅਬ ਤੂੰ ਹੀ, ਬਸ ਹੁਣ ਤੂੰ ਹੀ ਹੈ, ਮੈਂ ਨਾਹੀ, ਮੈਂ ਹੈ ਹੀ ਨਹੀਂ। ਅਲਾਮਾ ਇਕਬਾਲ ਜੀ ਨੇ ਬੜਾ ਪਿਆਰਾ ਲਿਖਿਆ। ਅਲਾਮਾ ਇਕਬਾਲ ਜੀ ਕਹਿੰਦੇ, तू अगर मेरा नहीं बनता ना बन, अपना तो बन। ਬੜਾ ਕਮਾਲ ਦਾ ਗੱਲ ਹੈ, ਬਹੁਤ ਕਮਾਲ ਦੀ ਗੱਲ ਕਹੀ। ਅਸੀਂ ਚਾਹੁੰਦੇ ਹਾਂ ਮੈਂ ਉਸ ਦਾ ਬਣ ਜਾਵਾਂ, ਮੈਂ ਫਲਾਣੇ ਦਾ ਬਣ ਜਾਵਾਂ, ਮੈਨੂੰ ਪਿਆਰ ਹੋ ਗਿਆ, ਮੈਂ ਫਲਾਣੇ ਦਾ ਹੋ ਗਿਆ। ਗੁਰੂ ਕਹਿੰਦਾ ਨਹੀਂ, ਤੂੰ ਆਪਣਾ ਹੋ ਪਹਿਲਾਂ, ਘੱਟੋ ਘੱਟ ਆਪਣਾ ਤੇ ਹੋ ਪਹਿਲੇ।
ਜਿਵੇਂ ਕਈ ਵਾਰੀ ਪਹਿਲੇ ਵੀ ਗੱਲ ਕੀਤੀ ਹੈ, ਗਿਆਨੀ ਜੀ ਵੀ ਕਈ ਵਾਰੀ ਸਟੇਜ ਤੇ ਦੱਸਦੇ ਹੁੰਦੇ ਹਨ, ਦਿੱਲੀ ਦੱਤਾ ਜੀ ਦੇ ਘਰ ਵੱਡੇ ਬਾਬਾ ਜੀ ਸੰਤ ਹਰਭਜਨ ਸਿੰਘ ਜੀ ਉਹ ਗਏ, ਨਾਲ ਸੰਗਤ ਗਈ। ਇੱਥੋਂ ਦੇ ਪੁਰਾਣੇ ਬਜ਼ੁਰਗ ਜੋ ਪੁਰਾਣੇ ਸੰਗੀ ਸਨ, ਨੰਬਰਦਾਰ ਫਕੀਰ ਸਿੰਘ ਜੀ, ਮਾਸਟਰ ਗਿਆਨ ਸਿੰਘ ਜੀ, ਤੇ ਇਹ ਨਾਲ ਹੁੰਦੇ ਸੀ ਬਾਬਾ ਜੀ ਦੇ। ਗਿਆਨੀ ਗੁਜਰ ਸਿੰਘ ਜੀ ਨੇ ਵੀ ਬਹੁਤ ਸਮਾਂ ਸੰਗਤ ਕੀਤੀ। ਤੇ ਇਹ ਸਾਰੇ ਇਕੱਠੇ ਹੋ ਕੇ ਸੰਗੀ ਜਦੋਂ ਦੱਤਾ ਜੀ ਦੇ ਘਰ ਪਹੁੰਚੇ, ਹੁਣ ਕਾਫੀ ਬਿਰਧ ਹੋ ਗਏ ਹਨ ਦੱਤਾ ਜੀ। ਉਹਨਾਂ ਦੇ ਘਰ ਉਹਨਾਂ ਦਾ ਇੱਕ ਦੋਸਤ ਉਹਨਾਂ ਨੇ ਬੁਲਾਇਆ ਸੀ ਕਿ ਮਹਾਂਪੁਰਸ਼ ਆਉਂਦੇ ਹਨ, ਉਹ ਕਹਿੰਦਾ ਮੈਨੂੰ ਵੀ ਮਿਲਾਇਓ। ਉਹਨਾਂ ਦੀ ਵਾਰਤਾਲਾਪ ਹੁੰਦੀ ਰਹਿੰਦੀ ਆਪਸ ਵਿੱਚ, ਤੇ ਬਾਬਾ ਜੀ ਵੀ ਬੈਠੇ ਜਾ ਕੇ, ਤੇ ਦੱਤਾ ਜੀ ਕਹਿੰਦੇ, ਬਾਬਾ ਜੀ ਮੇਰਾ ਇੱਕ ਮਿੱਤਰ ਹੈ, ਦੋਸਤ ਹੈ, ਮੈਂ ਤੁਹਾਨੂੰ ਉਹਦੇ ਨਾਲ ਮਿਲਾਉਣਾ ਹੈ, ਉਹ ਵੀ ਤੁਹਾਨੂੰ ਮਿਲਣਾ ਚਾਹੁੰਦਾ ਹੈ। ਬਾਬਾ ਜੀ ਕਹਿੰਦੇ ਠੀਕ ਹੈ। ਕਹਿੰਦੇ ਆਹ ਮਿੱਤਰ ਹੈ ਮੇਰਾ, ਇਹਨੂੰ ਗੁਰੂ ਨਾਨਕ ਦੇ ਦਰਸ਼ਨ ਹੁੰਦੇ ਨੇ। ਬਾਬਾ ਜੀ ਚਲੋ ਠੀਕ ਹੈ। ਹੁਣ ਜਿਹਦੀ ਗੱਲ ਕੀਤੀ ਸੀ, ਇੱਥੇ ਇੱਕ ਨੁਕਤਾ ਸਮਝਣ ਦਾ ਯਤਨ ਕਰਿਓ। ਜਦੋਂ ਕੋਈ ਬੰਦਾ ਆਪਣੀ ਪ੍ਰਾਪਤੀ ਦੀ ਗੱਲ ਦੱਸਦਾ ਹੈ ਜਾਂ ਕੋਈ ਵੀ ਗੱਲ ਆਪਣੀ ਦੱਸੇ, ਅੱਗੋਂ ਉਮੀਦ ਕਰਦਾ ਹੈ ਕਿ ਅਗਲਾ ਬੰਦਾ ਤਾਰੀਫ ਕਰੇ ਮੇਰੀ। ਵਾਹ ਜੀ ਵਾਹ ਭਾਈ ਸਾਹਿਬ, ਤੁਸੀਂ ਤੇ ਬੜੇ ਗੁਰਮੁਖ ਹੋ, ਤੁਸੀਂ ਤੇ ਗਿਆਨੀ ਧਿਆਨੀ ਹੋ, ਤੁਸੀਂ ਤੇ ਜੁੜੇ ਹੋਏ ਹੋ। ਕੋਈ ਵੀ ਬੰਦਾ ਆਪਣੀ ਗੱਲ ਕਰਦਾ ਹੈ, ਅੱਗੋਂ ਐਕਸਪੈਕਟ ਕਰਦਾ ਹੈ, ਉਮੀਦ ਕਰਦਾ ਹੈ ਕਿ ਅੱਗੋਂ ਬੰਦਾ ਮੈਨੂੰ ਵਾਹ ਵਾਹ ਕਰੇ। ਗੁਰੂ ਕਹਿੰਦਾ ਇਹ ਵਾਹ ਵਾਹ ਤੇਰੇ ਲਈ ਚੰਗੀ ਨਹੀਂ, ਤੈਨੂੰ ਨੁਕਸਾਨ ਕਰੇਗੀ, ਨੁਕਸਾਨ ਕਰੇਗੀ ਤੇਰਾ। ਜਦ ਕਿ ਇਨਸਾਨ ਕਹਿੰਦਾ ਮੈਂ ਵਾਹ ਵਾਹ ਸੁਣ ਕੇ ਮੈਨੂੰ ਚੰਗਾ ਲੱਗਦਾ ਹੈ। ਗੁਰੂ ਕਹਿੰਦਾ ਨਾ, ਆ ਕੰਨ ਬੰਦ ਕਰ ਲੈ ਆਪਣੇ, ਕੋਈ ਤੇਰੀ ਤਾਰੀਫ ਕਰੇ ਕੰਨ ਬੰਦ ਕਰ, ਇਹ ਜਿੰਨੀ ਤਾਰੀਫ ਤੇਰੇ ਅੰਦਰ ਜਾਏਗੀ ਤੇਰਾ ਨੁਕਸਾਨ ਕਰੇਗੀ, ਤੇਰੀ ਤਰੱਕੀ ਰੋਕ ਦੇਗੀ। ਤੁਸੀਂ ਬੱਚੇ ਨੂੰ ਕਹਿ ਦਿਓ ਨਾ ਕਈ ਵਾਰੀ ਨੰਬਰ ਚੰਗੇ ਲੈ ਕੇ ਆਵੇ, ਤੁਸੀਂ ਉਹਨੂੰ ਬਹੁਤ ਜ਼ਿਆਦਾ ਸ਼ਾਬਾਸ਼ੀ ਦੇ ਦਿਓ, ਉਹ ਢਿੱਲਾ ਪੈ ਜਾਂਦਾ ਹੈ। ਪੁਰਾਣੇ ਉਸਤਾਦ ਇਸ ਲਈ ਆਪਣੇ ਚੇਲੇ ਨੂੰ ਚੰਡ ਕੇ ਰੱਖਦੇ ਸੀ, ਜਿੰਨਾ ਮਰਜ਼ੀ ਚੰਗਾ ਕਰੀ ਜਾਵੇ ਤਾਰੀਫ ਕਰਨੀ ਹੀ ਨਹੀਂ, ਤਾਰੀਫ ਹੀ ਨਹੀਂ ਕਰਨੀ, ਤਾਂ ਕਿ ਉਹਦਾ ਹੋਰ ਤਰੱਕੀ ਕਰਨ ਦਾ ਚਾਂਸ ਵਧੇ। ਹੁਣ ਅਸੀਂ ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਪੁੱਛ-ਪੁੱਛ ਕਰਦੇ ਹਾਂ। ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ। ਬੱਚੇ ਨੇ ਸਾਰੀ ਉਮਰ ਅਜੇ ਬਹੁਤ ਕੁਝ ਧੱਕੇ ਖਾਣੇ ਹਨ, ਸਮਾਜ ਦੇ ਥਪੇੜੇ ਖਾਣੇ ਹਨ, ਉਹਨੂੰ ਰਫ ਐਂਡ ਟਫ ਕੀਤਾ ਜਾਵੇ। ਇਸੇ ਕਰਕੇ ਸਾਡੇ ਬੱਚੇ ਗੁੱਡੇ ਬਣੇ ਹੋਏ, ਸਾਡੇ ਬੱਚੇ ਥੋੜ੍ਹੀ ਨੇ, ਉਹ ਤਾਂ ਗੁੱਡੇ ਨੇ। ਜ਼ਰਾ ਕੋਈ ਕਹਿ ਦੇਵੇ, ਝਿੜਕ ਮਾਰ ਦੇਵੇ, ਰੋਣਾ ਧੋਣਾ ਸ਼ੁਰੂ। ਪੜ੍ਹਾਈ ਦਾ ਔਖਾ ਪੇਪਰ ਆ ਗਿਆ, ਟੈਨਸ਼ਨ, ਡਿਪਰੈਸ਼ਨ।
ਤੁਸੀਂ ਅੱਜ ਤੋਂ ਪਿੱਛੇ 25-30 ਸਾਲ ਚਲੇ ਜਾਓ, ਸਾਡੀ ਜਨਰੇਸ਼ਨ 'ਚ ਅਸੀਂ ਕਾਲਜ ਟਾਈਮ ਤੱਕ ਟੈਨਸ਼ਨ ਲਫ਼ਜ਼ ਸੁਣਿਆ ਹੀ ਨਹੀਂ ਸੀ। ਕੀ ਹੁੰਦਾ ਟੈਨਸ਼ਨ? ਹੁੰਦੀ ਨਹੀਂ ਸੀ ਕੋਈ, ਕਿਉਂਕਿ ਰੋਜ਼ ਤੇ ਮਾਤਾ ਪਿਤਾ ਝੰਬ ਦਿੰਦੇ ਸੀ ਫੜ ਕੇ। ਮਾਤਾ ਪਿਤਾ ਨੇ ਮੌਕਾ ਲੱਭਦੇ ਸੀ ਵੀ ਕਦੋਂ ਇਹਦੀ ਸਰਵਿਸ ਕਰੀਏ। ਸਾਡੀ ਸਭ ਦੀ ਹੁੰਦੀ ਸੀ ਸਰਵਿਸ, ਕਦੀ ਸਾਨੂੰ ਟੈਨਸ਼ਨ ਨਹੀਂ ਹੋਈ। ਹੁਣ ਉੱਚੀ ਬੋਲਦੇ ਹਨ ਮਾਤਾ ਪਿਤਾ ਤੇ ਬੱਚੇ ਨੂੰ ਟੈਨਸ਼ਨ ਹੋ ਜਾਂਦੀ ਹੈ। ਪੇਪਰ ਔਖਾ ਹੋ ਗਿਆ, ਟੈਨਸ਼ਨ ਹੋ ਗਈ। ਇੰਨਾ ਕਾਮਨਲੀ ਯੂਜ਼ ਕਰਦੇ ਆ ਵਰਡ ਬੱਚੇ ਬੱਚੇ ਦੂਜੀ ਤੀਜੀ ਕਲਾਸ ਦੇ ਬੱਚੇ ਕਹਿਣਗੇ, ਮੇਰਾ ਪੇਪਰ ਹੈ, ਮੈਨੂੰ ਬੜੀ ਟੈਨਸ਼ਨ ਹੈ। ਕਾਹਦੀ ਟੈਨਸ਼ਨ ਤੈਨੂੰ? ਗੁੱਡੇ ਬਣ ਗਏ, ਗੁੱਡੇ ਬਣਾ ਦਿੱਤੇ ਅਸੀਂ, ਰਫ ਐਂਡ ਟਫ ਨਹੀਂ ਬਣਾਏ। ਤੋ ਬੰਦਾ ਤਾਰੀਫ ਸੁਣਨੀ ਚਾਹੁੰਦਾ ਹੈ। ਹੁਣ ਉਹ ਸੱਜਣ ਪੁਰਸ਼ ਜਿਹੜਾ ਆਇਆ ਸੀ, ਉਹ ਵੀ ਤਾਰੀਫ ਸੁਣਨੀ ਚਾਹੁੰਦਾ ਸੀ ਵੀ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੁੰਦੇ। ਬਾਬਾ ਜੀ ਚੁੱਪ। ਤੇ ਦੱਤਾ ਜੀ ਕਹਿੰਦੇ, ਬਾਬਾ ਜੀ, ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਦਰਸ਼ਨ ਹੁੰਦੇ ਨੇ। ਬਾਬਾ ਜੀ ਕਹਿੰਦੇ, ਠੀਕ ਹੈ। ਉਹ ਦੇਖ ਰਿਹਾ ਵੀ ਮੈਂ ਤੇ ਜਿਹਨੂੰ ਜਿਹਨੂੰ ਜਾ ਕੇ ਸਮਾਜ ਵਿੱਚ ਕਹਿੰਦਾ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੁੰਦੇ, ਉਹ ਤੇ ਮੇਰੇ ਪੈਰ ਫੜਦੇ, ਉਹ ਤੇ ਵਾਹ ਵਾਹ ਕਰਦੇ, ਉਹ ਤੇ ਕਹਿੰਦੇ ਬਹੁਤ ਤੂੰ ਸੱਜਣ ਪੁਰਸ਼ ਹੈ, ਤੂੰ ਤੇ ਜੁੜ ਗਿਆ ਹੈ ਪਰਮਾਤਮਾ ਨਾਲ। ਉਹਨੇ ਸੋਚਿਆ ਮਹਾਂਪੁਰਸ਼ ਵੀ ਇਹੀ ਕੁਝ ਮੈਨੂੰ ਅਸ਼ੀਰਵਾਦ ਦੇਣਗੇ, ਮੈਨੂੰ ਵਧਾਈ ਦੇਣਗੇ ਜਾਂ ਮੇਰੀ ਤਾਰੀਫ ਕਰਨਗੇ। ਬਾਬਾ ਜੀ ਚੁੱਪ। ਜਦੋਂ ਤੀਸਰੀ ਵਾਰੀ ਕਹੇ ਨਾ, ਬਾਬਾ ਜੀ ਕਹਿੰਦੇ, ਸੱਜਣ ਪੁਰਸ਼ਾ, ਉਹ ਪੁਰਖਾ, ਕਦੀ ਆਪਣੇ ਦਰਸ਼ਨ ਤੈਨੂੰ ਹੋਏ ਨੇ? ਕਦੀ ਆਪਣੀ ਆਤਮਾ ਦੇ ਦਰਸ਼ਨ ਹੋਏ ਨੇ? ਉਹ ਕਹਿੰਦਾ, ਉਹ ਕੀ ਹੁੰਦਾ? ਕਹਿੰਦੇ, ਤੈਨੂੰ ਫਿਰ ਕੱਖ ਵੀ ਨਹੀਂ ਹੋਇਆ, ਕੱਖ ਵੀ ਨਹੀਂ ਹੋਇਆ, ਕੋਈ ਨਾਨਕ ਦੇ ਦਰਸ਼ਨ ਨਹੀਂ ਹੋਏ, ਤੈਨੂੰ ਆਪਣੇ ਤੇ ਦਰਸ਼ਨ ਨਹੀਂ ਹੋਏ। ਆਤਮ ਚੀਨ ਪਰਮਾਤਮ ਚੀਨੈ। ਪਹਿਲੇ ਆਪਣੀ ਆਤਮਾ ਦੇ ਦਰਸ਼ਨ ਹੋਣਗੇ, ਇਹ ਖੇਡ ਤੇ ਬਾਅਦ ਦੀ। ਉੱਥੇ ਠੰਡਾ ਹੋ ਗਿਆ, ਕਿਉਂਕਿ ਮਹਾਂਪੁਰਸ਼ ਸੀ, ਉਹਨਾਂ ਨੂੰ ਪਤਾ ਹੈ ਆਪਣੇ ਸ਼ਿਸ਼ਯ ਦਾ ਹੰਕਾਰ ਕਿੱਥੇ ਤੋੜਨਾ ਹੈ, ਉਹਦੀ ਹਉਮੈ ਨੂੰ ਕਿੱਥੇ ਤੋੜਨਾ ਹੈ, ਤਾਂ ਕਿ ਉਹਦਾ ਨੁਕਸਾਨ ਨਾ ਹੋਵੇ, ਨੁਕਸਾਨ ਨਾ ਹੋਵੇ। ਦਰਅਸਲ ਚਿੱਤਰ ਜੋ ਆਪਣੇ ਘਰਾਂ ਵਿੱਚ ਲੱਗੇ ਹੋਏ ਹਨ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ, ਗੁਰੂ ਨਾਨਕ ਦੇਵ ਜੀ ਦੀ ਫੋਟੋ, ਜ਼ਿਆਦਾਤਰ ਚਿੱਤਰਕਾਰ ਸੋਭਾ ਸਿੰਘ ਦੀਆਂ ਬਣੀਆਂ ਹਨ। ਨਾ ਗੁਰੂ ਨਾਨਕ ਦੇਵ ਜੀ ਦੀ ਫੋਟੋ, ਨਾ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ। ਉਹਨੇ ਅੱਛੇ ਤਰੀਕੇ ਨਾਲ ਬਣਾ ਦਿੱਤੀ ਤੇ ਸਾਡੇ ਮਨ ਵਿੱਚ ਇੱਕ ਆਕ੍ਰਿਤੀ ਵਸ ਗਈ ਹੈ। ਅਸੀਂ ਫੋਟੋ ਦੇਖ ਕੇ ਕਹਿ ਦਿੰਦੇ ਹਾਂ, ਭਾਵੇਂ ਉਹ ਨਕਲੀ ਫੋਟੋਆਂ ਹਨ, ਅਸੀਂ ਕਹਿੰਦੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਹੈ, ਇਹ ਗੁਰੂ ਨਾਨਕ ਦੇਵ ਜੀ ਦੀ। ਉਹ ਚਿੱਤਰਕਾਰ ਸੋਭਾ ਸਿੰਘ ਨੇ ਆਪਣੀ ਫੋਟੋ ਨੂੰ ਬਸ ਫੇਸ ਚੇਂਜ ਕਰਕੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣਾ ਦਿੱਤੀ। ਬੜੀ ਕੰਟਰੋਵਰਸੀ ਹੋਈ ਸੀ ਇਹਦੇ ਤੇ। ਅਸੀਂ ਉਹਨੂੰ ਹੀ ਮੱਥਾ ਟੇਕੀ ਜਾਂਦੇ ਹਾਂ। ਤੇ ਇੱਕ ਰਾਜੇ ਦੀ ਫੋਟੋ ਸੀ, ਤਲਵਾਰ ਪਕੜ ਕੇ ਕਿਲੇ ਤੇ ਖੜਾ ਹੈ, ਫੇਸ ਚੇਂਜ ਕਰਕੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਬਣਾ ਦਿੱਤੀ। ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਦੀ ਫੋਟੋ। ਨਹੀਂ, ਉਹ ਗਲਤ ਫੋਟੋਆਂ ਹਨ, ਬਿਲਕੁਲ ਗਲਤ, ਕਦੀ ਨਹੀਂ ਮੱਥਾ ਟੇਕਣਾ ਫੋਟੋ ਨੂੰ, ਤੇ ਵੈਸੇ ਵੀ ਨਹੀਂ ਮੱਥਾ ਟੇਕਣਾ, ਪਰ ਉਹ ਤੇ ਹੈ ਹੀ ਗਲਤ, ਗੁਰੂ ਸਾਹਿਬ ਦੀ ਫੋਟੋ ਹੀ ਨਹੀਂ ਉਹ। ਉਹ ਚਿੱਤਰ ਸਾਡੇ ਮਨ ਵਿੱਚ ਵਸ ਗਿਆ।
ਵਾਰ-ਵਾਰ ਜਿਹੜੀ ਚੀਜ਼ ਵੇਖਦੇ ਹਾਂ, ਵਾਰ-ਵਾਰ ਕਮਰੇ 'ਚ ਲੱਗੀ ਹੈ, ਫੋਟੋ ਟੰਗੀ ਹੈ, ਵਾਰ-ਵਾਰ ਵੇਖਦੇ ਹਾਂ, ਉਹ ਸਬਕੌਂਸ਼ੀਅਸ ਮਾਈਂਡ ਵਿੱਚ ਫੀਡ ਹੋ ਜਾਂਦੀ ਹੈ। ਤੇ ਕਦੀ ਸੁਪਨਾ ਆ ਗਿਆ, ਇਹਦਾ ਮਤਲਬ ਇਹ ਥੋੜ੍ਹੀ ਸਾਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ। ਦਰਸ਼ਨ ਤੇ ਤਾਂ ਹੋਣਗੇ ਜਦੋਂ ਆਪਣੇ ਦਰਸ਼ਨ ਪਹਿਲਾਂ ਹੋਣਗੇ। ਬਾਬਾ ਜੀ ਕਹਿੰਦੇ ਤੈਨੂੰ ਆਪਣੇ ਤੇ ਦਰਸ਼ਨ ਨਹੀਂ ਹੋਏ। ਤੇ ਉਹੀ ਬਾਤ ਕਹਿੰਦਾ ਹੈ ਅਲਾਮਾ ਇਕਬਾਲ, ਤੂੰ ਅਗਰ ਮੇਰਾ ਨਹੀਂ ਬਣਤਾ, ਤੂੰ ਮੇਰਾ ਨਹੀਂ ਬਣਨਾ ਨਾ, ਨਾ ਬਣ, ਆਪਣਾ ਤਾਂ ਬਣ, ਘੱਟੋ ਘੱਟ ਆਪਣਾ ਤੇ ਬਣ। तो ਜਬ ਹਮ ਹੋਤੇ ਤਬ ਤੂੰ ਨਾਹੀ, ਜਦੋਂ ਤੱਕ ਮੈਂ ਮੈਂ ਹੈ। ਬਾਬਾ ਜੀ ਬੜੀ ਵਧੀਆ ਐਗਜ਼ਾਮਪਲ ਦਿੰਦੇ ਹੁੰਦੇ ਸੀ ਬੱਕਰੇ ਦੀ। ਬੱਕਰਾ ਸਾਰੀ ਉਮਰ ਕੀ ਕਰਦਾ? ਮੈਂ, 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 ਮੈਂ। ਜਦੋਂ ਉਸ ਨੂੰ ਮਾਰ ਕੇ ਉਸ ਦੀਆਂ ਆਂਤਰਾਂ ਕੱਢ ਕੇ, ਤੇ ਜਦੋਂ ਆ ਭਾਈ ਸਾਹਿਬ ਵਜਾ ਰਹੇ ਨਾ, ਇਹ ਮੈਂ ਦੀ ਆਵਾਜ਼ ਹੈ, ਇਹ ਤੂੰ ਦੀ ਆਵਾਜ਼ ਹੈ, ਤੂੰ ਹੈ। ਇਹ ਮਰ ਕੇ ਬੱਕਰੇ ਨੂੰ ਪਤਾ ਲੱਗਿਆ ਕਿ ਤੂੰ ਕਿਵੇਂ ਪ੍ਰਾਪਤ ਹੁੰਦਾ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਜਦੋਂ ਤੱਕ ਜਿਉਂਦਾ ਹੈ ਮੈਂ, ਮੈਂ, ਮੈਂ ਕਰਦਾ ਹੈ। ਜਦੋਂ ਮਾਰ ਕੇ ਉਸ ਦੀਆਂ ਆਂਦਰਾਂ ਕੱਢ ਕੇ ਤਾਰ ਬਣਦੀ ਹੈ, ਫਿਰ ਸਾਜ਼ ਤੇ ਚੜ੍ਹਦੀ ਹੈ, ਫਿਰ ਤੂੰ, ਤੂੰ ਕਰਦਾ ਹੈ। ਐਵੇਂ ਹੀ ਮਨ ਮਾਰ ਕੇ ਹੀ ਤੂੰ ਨਿਕਲੇਗਾ, ਉਸ ਤੋਂ ਪਹਿਲਾਂ ਤੇ ਮੈਂ ਹੀ ਮੈਂ ਹੈ। ਸ਼ਾਇਰ ਕਹਿੰਦਾ, ਪਰਮਾਤਮਾ ਤੈਨੂੰ ਤੇ ਮੈਨੂੰ ਅਲੱਗ-ਅਲੱਗ ਪਤਾ ਕਿਸ ਨੇ ਕੀਤਾ ਹੈ? ਮੇਰੀ ਮੈਂ ਨੇ। ਮੈਂ ਆਪਣੇ ਆਪ ਨੂੰ ਕੁਝ ਸਮਝ ਲਿਆ ਵੀ ਮੈਂ ਹਾਂ, ਮੈਂ ਰੰਧਾਵਾ ਸਾਹਿਬ, ਮੈਂ ਢਿੱਲੋਂ ਸਾਹਿਬ, ਮੇਰੀ ਪਛਾਣ ਨਹੀਂ। ਅਸੀਂ ਪਰਮਾਤਮਾ ਨੂੰ ਅਲੱਗ ਸਮਝ ਲਿਆ, ਆਪਣੇ ਆਪ ਨੂੰ ਅਲੱਗ ਸਮਝ ਲਿਆ। ਸ਼ਾਇਰ ਕਹਿੰਦਾ, ਮੇਰੀ ਮੈਂ ਨੇ ਤੈਥੋਂ ਜੁਦਾ ਰੱਖਿਆ, ਤੇਰੇ ਤੋਂ ਮੈਨੂੰ ਦੂਰ ਰੱਖਿਆ ਪਰਮਾਤਮਾ, ਤੇਰੇ ਤੋਂ ਜੁਦਾ ਕਰ ਦਿੱਤਾ ਮੈਨੂੰ। ਕਿਸ ਨੇ? ਮੈਂ ਆਪਣੇ ਆਪ ਨੂੰ ਸਮਝ ਲਿਆ ਕੁਝ ਵੀ ਮੈਂ ਹਾਂ। ਮੇਰੀ ਮੈਂ ਨੇ ਤੈਥੋਂ ਜੁਦਾ ਰੱਖਿਆ, ਮੈਨੂੰ ਬੰਦਾ ਤੇ ਤੈਨੂੰ ਖੁਦਾ ਰੱਖਿਆ। ਜਦ ਮੈਂ ਤੇ ਤੂੰ ਦੀ ਹੱਦ ਮੁੱਕ ਗਈ, ਫਿਰ ਬੰਦਾ ਕੀ ਤੇ ਮੌਲਾ ਕੀ। ਜਬ ਹਮ ਹੋਤੇ ਤਬ ਤੂੰ ਨਹੀਂ। ਇਸੀ ਕਰਕੇ ਮਹਾਂਪੁਰਸ਼ ਕਹਿੰਦੇ ਹਨ, ਇਤਨਾ ਸਿਮਰਨ ਕਰੋ, ਇਤਨਾ ਸਿਮਰਨ ਕਰੋ, ਸਿਮਰਨ ਇਤਨਾ ਵਧਾ ਲਓ ਕਿ ਮਨ ਵਿੱਚ ਹੋਰ ਕੋਈ ਸੋਚ ਹੀ ਨਾ ਰਵੇ, ਮੈਂ ਨਿਕਲ ਜਾਵੇ, ਤੂੰ, ਤੂੰ, ਤੂੰ ਹੀ ਰਵੇ। ਜਿਵੇਂ ਇੱਕ ਕੱਪ ਹੋਵੇ, ਗਲਾਸ ਹੋਵੇ, ਜੱਗ ਹੋਵੇ, ਉਹਦੇ 'ਚ ਗੰਧਲਾ ਪਾਣੀ ਪਿਆ ਹੋਵੇ, ਗੰਦਾ ਪਾਣੀ ਪਿਆ ਹੋਵੇ, ਤੇ ਅਸੀਂ ਸਾਫ਼ ਪਾਣੀ ਪਾਣਾ ਹੋਵੇ, ਜਾਂ ਤੇ ਇੱਕ ਤਰੀਕਾ ਹੈ, ਉਹਨੂੰ ਸੁੱਟੋ ਬਾਹਰ, ਡੋਲ੍ਹ ਦਿਓ, ਫਿਰ ਭਰੋ। ਪਰ ਅਗਰ ਨਹੀਂ ਵੀ ਸੁੱਟਣਾ, ਬੜਾ ਵਧੀਆ ਤਰੀਕਾ ਹੈ, ਉਹਦੇ 'ਚ ਸਾਫ਼ ਪਾਣੀ ਪਾਈ ਜਾਓ, ਪਾਈ ਜਾਓ, ਪਾਈ ਜਾਓ, ਪਾਈ ਜਾਓ।
ਹੌਲੀ ਹੌਲੀ ਤੁਸੀਂ ਵੇਖੋ, ਗੰਦਲਾ ਸਾਰਾ ਪਾਣੀ ਬਾਹਰ ਨਿਕਲ ਜਾਏਗਾ, ਸਾਰਾ ਸਾਫ਼ ਹੋਏਗਾ। ਤਾਂ ਮਹਾਂਪੁਰਸ਼ ਕਹਿੰਦੇ, ਇਤਨਾ ਉਸ ਦੇ ਸਿਮਰਨ ਕਰੋ, ਉਸ ਦੇ ਨਾਮ ਦਾ, ਇਤਨੀ ਉਸ ਦੀ ਆਪਣੀ ਯਾਦ ਵਿੱਚ ਉਸ ਨੂੰ ਵਸਾਓ, ਇਤਨਾ ਵਸਾਓ ਕਿ ਬਾਕੀ ਸੋਚ ਸਾਰੀ ਬਾਹਰ ਹੀ ਨਿਕਲ ਜਾਵੇ, ਫੁਰਨੇ ਬਾਹਰ ਹੀ ਨਿਕਲ ਜਾਣ, ਬਸ ਫਿਰ ਉਹਦੀ ਹੀ ਯਾਦ ਰਵੇ। ਜਬ ਹਮ ਹੋਤੇ ਤਬ ਤੂੰ ਨਾਹੀ। ਜਬ ਤੱਕ ਮੈਂ ਮੈਂ ਹੈ, ਤੂੰ ਆ ਹੀ ਨਹੀਂ ਸਕਦਾ। ਇੱਕ ਵਾਰੀ ਬੰਦੇ ਨੇ ਬਹੁਤ ਭਗਤੀ ਕੀਤੀ, ਪਰਮਾਤਮਾ ਪ੍ਰਗਟ ਹੋਇਆ ਤੇ ਉਹ ਕਹਿੰਦਾ, ਆਓ ਮੇਰੇ ਹਿਰਦੇ ਦੀ ਸੇਜ ਤੇ ਬੈਠੋ। ਪਰਮਾਤਮਾ ਕਹਿੰਦਾ, ਤੇਰੇ ਅੰਦਰ ਤੇ ਜਗ੍ਹਾ ਹੀ ਨਹੀਂ ਬੈਠਣ ਦੀ, ਬੜਾ ਕੂੜਾ ਕਰਕਟ ਭਰਿਆ ਹੈ ਅੰਦਰ, ਜਗ੍ਹਾ ਨਹੀਂ, ਜਗ੍ਹਾ ਖਾਲੀ ਕਰ। ਹੁਣ ਸਾਡੇ ਘਰ ਕੋਈ ਪ੍ਰਾਹੁਣਾ ਆਵੇ, ਅਸੀਂ ਜਗ੍ਹਾ ਖਾਲੀ ਕਰ ਦਿੰਦੇ ਹਾਂ। ਸੋਫੇ ਤੇ ਕੱਪੜੇ ਜਾਂ ਕੋਈ ਸਮਾਨ ਪਿਆ ਹੋਵੇ, ਜਲਦੀ ਜਲਦੀ ਚੱਕ ਦਿੰਦੇ ਹਾਂ ਵੀ ਕੋਈ ਬੈਠੇ। ਜਗ੍ਹਾ ਖਾਲੀ ਹੋਏਗੀ ਤੇ ਕੋਈ ਬੈਠੇਗਾ ਨਾ, ਤੂੰ ਜਗ੍ਹਾ ਖਾਲੀ ਕਰ। ਕਹਿੰਦਾ, ਮੈਂ ਅੰਦਰ ਝਾਤੀ ਮਾਰੀ, ਅੰਦਰ ਤੇ ਪੰਜ ਚੋਰ ਬੈਠੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਹਿੰਦਾ, ਮੈਂ ਜਾ ਕੇ ਉਹਨੇ ਹੱਥ ਜੋੜੇ ਵੀ ਜਾਓ ਬਾਹਰ ਹੁਣ, ਮੇਰਾ ਪਰਮਾਤਮਾ ਆ ਗਿਆ ਹੈ, ਉਸਨੇ ਬੈਠਣਾ ਹੈ, ਜਗ੍ਹਾ ਖਾਲੀ ਕਰੋ। ਕਹਿੰਦੇ ਕੋਈ ਨਹੀਂ ਹਿੱਲਿਆ। ਮੈਂ ਬੇਨਤੀ ਕੀਤੀ, ਮੈਂ ਲੜਾਈ ਕੀਤੀ, ਮੈਂ ਝਗੜਾ ਕੀਤਾ, ਵਾਦ ਵਿਵਾਦ ਕੀਤਾ, ਟਸ ਤੋਂ ਮਸ ਹੀ ਨਹੀਂ ਹੋਏ। ਕਹਿੰਦਾ, ਫਿਰ ਮੇਰਾ ਮਨ ਕੀਤਾ ਵੀ ਇਹ ਐ ਨਹੀਂ ਸਿੱਧੇ ਹੁੰਦੇ। ਕਹਿੰਦਾ, ਮੈਂ ਕਾਮ ਨੂੰ ਪਕੜਿਆ ਧੌਣ ਤੋਂ, ਹੂੰਝ ਹੂੰਝ ਕੇ ਧੱਕੇ ਮਾਰ ਕੇ ਬਾਹਰ ਕੱਢਿਆ ਉਸ ਨੂੰ। ਤੇ ਜਦੋਂ ਅੰਦਰ ਆਇਆ ਨਾ, ਤੇ ਕਾਮ ਫੇਰ ਅੰਦਰ ਆ ਗਿਆ। ਕਹਿੰਦਾ, ਮੈਂ ਕ੍ਰੋਧ ਨੂੰ ਪਕੜ ਕੇ ਬਾਹਰ ਸੁੱਟਿਆ, ਕਾਮ ਅੰਦਰ। ਤੀਜੇ ਨੂੰ ਸੁੱਟਿਆ, ਦੂਜਾ ਫੇਰ ਅੰਦਰ। ਕਹਿੰਦਾ, ਮੈਂ ਹੰਭ ਗਿਆ। ਜਦੋਂ ਬਾਹਰ ਆ ਕੇ ਵੇਖਿਆ, ਪਰਮਾਤਮਾ ਵਾਪਸ ਚਲਾ ਗਿਆ। ਬੜਾ ਹੈਰਾਨ ਹੋਇਆ ਵੀ ਇਤਨੀ ਮਿਹਨਤ ਵੀ ਕੀਤੀ, ਪਰਮਾਤਮਾ ਪ੍ਰਗਟ ਵੀ ਹੋਇਆ, ਦੁਬਾਰੇ ਤੋਂ ਹੀ ਵਾਪਸ ਚਲਾ ਗਿਆ। ਕਹਿੰਦੇ ਫਿਰ ਉਹਨੂੰ ਆਵਾਜ਼ ਆਈ, ਤੂੰ ਮੇਰੀ ਫਿਕਰ ਨਾ ਕਰ, ਤੂੰ ਆ ਜਗ੍ਹਾ ਖਾਲੀ ਕਰ, ਮੈਂ ਆਪੇ ਹੀ ਆ ਜਾਵਾਂਗਾ, ਮੈਂ ਆ ਜਾਵਾਂਗਾ, ਪਰ ਤੂੰ ਜਗ੍ਹਾ ਖਾਲੀ ਕਰ। ਜਦੋਂ ਅਸੀਂ ਘਰ ਦਾ ਕੂੜਾ ਕਰਕਟ ਰੋਜ਼ ਬਾਹਰ ਸੁੱਟਦੇ ਹਾਂ, ਇੱਕ ਧਿਆਨ ਦੇਣ ਵਾਲੀ ਗੱਲ ਹੈ। ਇੱਕ ਤੇ ਤੁਸੀਂ ਘਰ ਵਿੱਚ ਜਿਸ ਵਿੱਚ ਨਹੀਂ ਵਸਦੇ, ਉਹ ਲੱਕੜ ਵੀ ਖਰਾਬ, ਸਿਉਂਕ ਲੱਗ ਜਾਏਗੀ, ਰੋਗਨ ਵੀ ਖਰਾਬ, ਫਰਨੀਚਰ ਵੀ ਖਰਾਬ, ਕਿਉਂਕਿ ਹਵਾ ਜੋ ਕ੍ਰਾਸ ਨਹੀਂ ਹੁੰਦੀ। ਪਰ ਜੇ ਵਿੱਚ ਰਹਿੰਦੇ ਵੀ ਹੋਈਏ, ਬੀਬੀਆਂ ਰੋਜ਼ ਸਫਾਈ ਕਰਦੀਆਂ ਹਨ, ਦਰਵਾਜ਼ੇ ਬੰਦ ਵੀ ਕਰਕੇ ਰੱਖਦੀਆਂ ਹਨ, ਸਵੇਰੇ ਦੇਖਦੀਆਂ ਫਿਰ ਘੱਟਾ ਆ ਜਾਂਦਾ ਹੈ। ਛੋਟੀਆਂ ਛੋਟੀਆਂ ਝੀਠਾਂ ਵਿੱਚੋਂ ਵੀ ਘੱਟਾ ਅੰਦਰ ਆ ਜਾਂਦਾ ਹੈ। ਐਵੇਂ ਹੀ ਜਿੱਥੇ ਸਿਮਰਨ ਕਰਨਾ ਹੈ, ਉੱਥੇ ਆਪਣੇ ਗਿਆਨ ਇੰਦਰੀਆਂ ਨੇ ਵੀ ਕੰਟਰੋਲ ਰੱਖਣਾ ਹੈ ਕਿ ਕਿਤੇ ਅੰਦਰ ਘੱਟਾ ਵਿਕਾਰਾਂ ਦਾ ਨਾ ਅੰਦਰ ਆ ਜਾਵੇ। ਆਂਦਾ ਹੈ, ਜਿਤਨਾ ਮਰਜ਼ੀ ਕੰਟਰੋਲ ਕਰੋ, ਪਰਦੇ ਵੀ ਲਗਾ ਲਓ, ਦਰਵਾਜ਼ੇ ਵੀ ਬੰਦ ਰੱਖੋ, ਫਿਰ ਘੱਟਾ ਆ ਜਾਂਦਾ ਹੈ। ਫਿਰ ਰੋਜ਼ ਕਿਉਂ ਸਫਾਈ ਕਰਦੇ ਹਾਂ? ਇਸੇ ਕਰਕੇ ਵੀ ਘੱਟਾ ਆਉਂਦਾ ਹੈ। ਵਿਕਾਰ ਆਪਣੇ ਆਪ ਆ ਜਾਂਦੇ ਹਨ, ਗੁਣ ਇਕੱਠੇ ਕਰਨੇ ਪੈਂਦੇ ਹਨ।
ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਧਦ, ਜਲ ਕੇਵਲ ਜਲ ਮਾਹੀ। ਲਹਿਰਾਂ ਪ੍ਰਗਟ ਹੁੰਦੀਆਂ ਹਨ, ਪਰ ਹੈ ਜਲ, ਇੱਕ ਭੁਲੇਖਾ ਪਾ ਦਿੰਦੀਆਂ ਹਨ। ਪਰ ਹੇ ਪ੍ਰਭੂ, ਮੈਨੂੰ ਵੀ ਭੁਲੇਖਾ ਪੈ ਗਿਆ ਸੀ ਵੀ ਮੈਂ ਕੁਝ ਹਾਂ। ਨਹੀਂ, ਮੈਂ ਤੇ ਤੇਰਾ ਹੀ ਰੂਪ ਹਾਂ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ। ਸਵਾਂਗ ਉਤਾਰ ਥੰਮਿਓ ਪਸਾਰਾ, ਤਬ ਏਕੈ ਏਕੰਕਾਰਾ। ਅਨਕ ਰੂਪ ਦ੍ਰਿਸ਼ਟਿਓ ਬਿਨਸਾਇਓ, ਕਤਹਿ ਗਇਓ ਉਹ ਕਤ ਤੇ ਆਇਓ। ਜਲ ਤੇ ਊਠੈ ਅਨਕ ਤਰੰਗਾ, ਕਨਕ ਭੂਖਨ ਪੇਖਿਓ ਬਹੁ ਰੰਗਾ। ਇਤਨੀਆਂ ਉਦਾਹਰਨਾਂ ਦੇ ਕੇ ਗੁਰੂ ਸਾਹਿਬ ਕਹਿੰਦੇ, ਪਰਮਾਤਮਾ ਤੇ ਬਾਜੀਗਰ ਵਾਂਗੂ ਹੀ ਹੈ। ਖੇਲ ਦਿਖਾਉਂਦਾ ਹੈ, ਦੁਨੀਆ ਪਰਚ ਜਾਂਦੀ ਹੈ, ਦੁਨੀਆ 'ਚ ਭੁਲੇਖੇ 'ਚ ਆ ਜਾਂਦੀ ਹੈ, ਪਰ ਜਦੋਂ ਖੇਲ ਸਮੇਟਦਾ ਹੈ, ਪਰਮਾਤਮਾ ਇਕੱਲੇ ਦਾ ਇਕੱਲਾ ਹੀ ਹੈ। ਜਦੋਂ ਸਾਰੀ ਸ੍ਰਿਸ਼ਟੀ ਨੂੰ ਪਰਲੈ ਕਰਦਾ ਹੈ, ਸੰਕੋਚ ਲੈਂਦਾ ਹੈ, ਆਪਣਾ ਮੁਖੌਟਾ ਉਤਾਰ ਲੈਂਦਾ ਹੈ ਬਹਿਰੂਪੀਆ, ਤੇ ਅੰਦਰੋਂ ਅਸਲੀ ਰੂਪ ਬਾਹਰ ਆ ਜਾਂਦਾ ਹੈ। ਦੂਰੋਂ ਦਿਖਦੀ ਹੈ ਜਲ ਦੇ ਉੱਤੇ ਲਹਿਰ ਬਹੁਤ ਉੱਚੀ ਉੱਚੀ, ਪਰ ਸਮੁੰਦਰ ਦੇ ਸ਼ੋਰ ਤੇ ਆ ਕੇ, ਕਿਨਾਰੇ ਤੇ ਆ ਕੇ ਲਹਿਰ ਪਾਣੀ 'ਚ ਸਮਾ ਜਾਂਦੀ ਹੈ। ਤੇ ਪਾਣੀ ਹਵਾ ਦੇ ਦਬਾਅ ਨਾਲ ਬਣ ਗਈ ਸੀ, ਤਾਂ ਆਪਣਾ ਅਲੱਗ ਸਮਝ ਲਿਆ ਰੂਪ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ।
ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਧਦ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ।